ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਹੈ। ਦੋਵੇਂ ਸੂਈਆਂ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਹੀ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਹੈ ਬਾਬਾ ਬੁੱਢਾ ਸਾਹਿਬ ਦੀ।
ਬੜੇ ਦਿਨ ਪਾਤੇ ਜੀ।
ਉਹ ਫਿਰ ਨਾਲ ਦੇ ਦਾ ਆਪਰੇਟ ਹੋਇਆ, ਤਾਂ ਕਰਕੇ ਫਿਰ ਨਾਲ ਨਾਲ ਲਿਆ ਦਿੱਤਾ ਗਿਆ, ਕੁੱਖ ਨਹੀਂ ਹੋਇਆ।
ਆਹ ਤੁਸੀਂ ਦੱਸਣ ਦੇ ਸੀ ਵੀ ਉਹ ਉਹਨਾਂ ਦਾ ਆਪਰੇਸ਼ਨ ਹੋਣ ਕਰਕੇ ਤੇ ਉਸ ਤਰ੍ਹਾਂ ਨਹੀਂ ਤੇ ਉਹ ਘਰੇ ਸਾਰਾ ਕੰਮ ਕਾਰ ਉਹ ਵੇਖਦੇ ਸੀ ਤੇ ਬਾਹਰ ਤੁਸੀਂ।
ਤੇ ਭਾਈ ਮੈਂ ਬਾਹਰ ਦਾ ਜਾਂਦਾ ਆ ਵੀ ਗਾਵਾਂ ਮਜਬੂਰੀ ਮਾਰੇ ਅੱਜ ਦੇਣ ਲੱਗੇ ਜੀ।
ਅੱਛਾ।
ਅਜੇ ਵੀ ਕੰਮ ਨਹੀਂ ਸੂਤਰ ਹੋਣ ਡਿਆ, ਕਿਉਂਕਿ ਪਹਿਲਾਂ ਇਹਨਾਂ ਨੂੰ ਸਾਂਭਣਾ, ਫਿਰ ਹਸਪੀਟਲ ਜਾਣਾ, ਰੋਟੀ ਪਾਣੀ, ਬੜਾ ਔਖਾ ਕੰਮ ਜੀ।
ਹੂੰ। ਉਧਰ ਵੀ ਫਿਰ ਜਾਣਾ ਆਉਣਾ ਹਨਾ, ਅਜੇ ਅਜੇ ਨਹੀਂ ਕੰਮ ਅਜੇ ਚੱਲਣ ਦਿਆ ਵਾ, ਅਜੇ ਇਲਾਜ ਚੱਲਣ ਦੇ।
ਬੜੇ ਬੜਾ ਕੰਮ ਫਸੇ, ਅਜੇ ਬੜਾ ਕੰਮ ਚੱਲਣ ਡਿਆ ਜੀ।
ਚਲੋ ਇਸ ਤਰ੍ਹਾਂ ਵਾ, ਦੁੱਖ ਸੁੱਖ ਜ਼ਿੰਦਗੀ ਚ ਆਉਂਦੇ ਆ, ਚੱਲ ਜਾਂਦੇ ਆ।
ਇਹ ਤੇ ਗੱਲ ਹੈਗੀ।
ਬਾਕੀ ਉਸ ਤਰ੍ਹਾਂ ਹੁਣ ਤੁਸੀਂ ਕਹਿੰਦੇ ਵੀ ਮੋੜ ਪੈ ਗਿਆ ਵਾ ਜਿਹੜਾ ਹਨਾ।
ਹੁਣ ਆਈ ਵੀ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਹੁਣ ਡਾਕਟਰ ਨੇ ਰੈਸਟ ਦੱਸੀ, ਹੁਣ ਚੱਲ ਇਹ ਵੀ ਇਹਨਾਂ ਨੂੰ ਸਾਂਭਣੇ, ਕਣਕ ਕੁਣਕ ਵਢਾਉਂਦੇ ਆ, ਹੁਣ ਇਹਦੇ ਕੋਲ ਬਾਹਰ ਦਾ ਕੰਮ ਵੇਖ ਲੈਂਦੇ ਆ, ਹੁਣ
ਅੱਛਾ। ਕਣਕਾਂ ਕੁਣਕਾਂ ਤੋਂ ਬਾਅਦ ਫਿਰ ਸ਼ੁਰੂ ਕਰੋਗੇ ਇੱਕ ਵਾਰੀ ਹਨਾ।
ਫੇਰ ਸ਼ੁਰੂ ਕਰਾਂਗੇ ਵੀਰ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਹੀਂ ਤੁਹਾਨੂੰ ਪਤਾ ਆਪਣੀ ਤਾਂ ਰੋਜ਼ ਹੀ ਵੀਡੀਓ ਆਉਂਦੀ ਰਹਿੰਦੀ।
ਹਾਂਜੀ ਹਾਂਜੀ।
ਨਾ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਪਚਾਸੀ ਛੇ ਉਣਹੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਇਹ ਬੱਚੇ ਵਾਲੀ ਜੀ?
ਇਹ ਵੀ ਜੀ ਬੱਚੇ ਵਾਲੀ, ਦੁੱਧ ਇਹਦੇ ਕੋਲ ਹੈਗਾ ਸੀ ਬਾਰਾਂ ਤੇਰਾਂ ਕਿਲੋ।
ਹਾਂਜੀ।
ਹੁਣ ਸਾਡੇ ਕੋਲ ਸੇਵਾ ਨਹੀਂ ਹੁੰਦੀ, ਹੁਣ ਉਹ ਬੰਦਾ ਸਬੂਤੇ ਪੱਠੇ ਸੁੱਟ ਕੇ ਚੱਲ ਗਿਆ, ਪੱਠੇ ਵੀ ਸੁੰਡੀ ਜੀ ਪਈ, ਖਾਂਦੇ ਘੱਟ ਆ ਡੰਗਰ।
ਹਾਂਜੀ।
ਤੇ ਇੱਕ ਚੋਈਆਂ ਚਵਾਈਆਂ ਵਾ, ਲੇਟ ਚੋਈਆਂ, ਉਸ ਹਿਸਾਬ ਨਾਲ ਕੋਈ ਆਪਣਾ ਆਈਡੀਆ ਲਾ ਲੇ। ਸਾਡੀ ਤਾਂ ਅੱਜ ਮਜਬੂਰੀ ਏ ਵੀ ਮਾਲ ਦੇਣਾ ਹੀ ਦੇਣਾ, ਸਾਂਭਿਆ ਨਹੀਂ ਜਾਣ ਡਿਆ ਸਾਡੇ ਕੋਲੇ।
ਹਾਂਜੀ। ਹਾਂਜੀ।
ਤੇ ਆਹ ਵੱਛੀ ਜੇ ਭਾਵੇਂ ਕੋਈ ਮਹੀਨੇ ਦੀ ਲਾ ਲੇ ਤੇ ਭਾਵੇਂ ਕੋਈ ਵੀਹਾਂ ਦਿਨਾਂ ਦੀ ਲਾ ਲੇ।
ਠੀਕ ਹੈ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਉਤਰਾ ਗਾਂ ਦੇ ਕੋਲ?
ਇਹਦੇ ਕੋਲ ਜੀ ਦਸ ਕਿਲੋ ਦੁੱਧ ਹੁਣ ਵੀ ਹੋਊਗਾ।
ਹੈਗਾ ਦਸ ਕਿਲੋ ਦੁੱਧ ਪੱਕਾ?
ਹਾਂਜੀ ਹਾਂਜੀ, ਸਾਡੇ ਘਰੇ ਭਾਵੇਂ ਕੋਈ ਚਾਰ ਡੰਗ ਚੋਲੇ, ਭਾਵੇਂ ਕੋਈ ਪੰਜ ਡੰਗ ਚੋਲੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਤੇ ਆਹ ਥਾਣੇ ਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਥਣ ਲੇਵਾ ਬੜਾ ਭਾਜੀ, ਇਹ ਗਰਮੀਆਂ ਦਾ ਤੋਹਫਾ ਹੀ ਹੈ ਤੋਹਫਾ। ਥੋੜੇ ਜਿਹੇ ਪੱਠੇ ਖਾ ਕੇ ਨੇ ਰੱਜ ਜਾਣਾ, ਦੁੱਧ ਨੇ ਵੱਧ ਜਾਣਾ।
ਅੱਜ ਲੈ ਆਓ ਜੀ। ਮਗਰ ਇਹਦੇ ਵੱਛੀ ਕਿ ਵੱਛਾ ਜੀ?
ਵੱਛੀ ਵੱਛੀ ਭਾਜੀ।
ਮਗਰ ਇਹਦੇ ਵੱਛੀ ਹੈ। ਦਸ ਕੁ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਮੌਕੇ ਤੇ ਇਹਦੇ।
ਅੱਗੇ ਵੀ ਜੀ ਕਣਕਾਂ ਨਹੀਂ ਪੱਕੀਆਂ, ਪਿੰਡੋਂ ਕੋਈ ਨਾ ਕੋਈ ਬੰਦਾ ਆ ਜਾਂਦਾ ਸੀ।
ਹਾਂਜੀ। ਹਾਂਜੀ।
ਹੁਣ ਬੰਦੇ ਚਲ ਗਏ, ਕੋਈ ਮੰਡੀ ਚਲ ਗਿਆ, ਕੋਈ ਤੂੜੀ ਲਾਉਣ ਤੇ ਚਲ ਗਿਆ।
ਹਾਂਜੀ।
ਹੁਣ ਬੜਾ ਔਖਾ ਡੰਗਰ ਸਾਂਭਣਾ।
ਹੁਣ ਇਹ ਆ ਵੀ ਸਾਰੇ ਉੱਧਰ ਜਿਹੜੇ ਕੋਈ ਅੱਗੇ ਪੈਲੀਆਂ 'ਚ ਦਿਹਾੜੀ ਲਾਉਂਦੇ, ਹੁਣ ਉੱਧਰ ਚਲ ਗਏ ਆ।
ਉਧਰ ਚਲ ਗਿਆ। ਅੱਗੇ ਇੱਕ ਬੰਦਾ ਰੱਖਿਆ, ਪੱਠੇ ਪੁੱਠੇ ਵੱਢ ਜਾਂਦਾ, ਧਾਰਾਂ ਕੱਢ ਜਾਂਦਾ ਸੀ।
ਹਾਂਜੀ।
ਹੁਣ ਉਹ ਪੱਠੇ ਵੱਢ ਕੇ ਧਾਰਾਂ ਨੌ ਸਾਢੇ ਨੌ ਕੱਢ ਕੇ ਗਿਆ ਜੇ।
ਅੱਛਾ, ਕਿੰਨਾ ਫਿਰ ਇਹਦਾ ਮੁੱਲ?
ਹਾਂਜੀ ਭਾਜੀ, ਜੇ ਹਿਸਾਬ ਨਾਲ ਤੇ ਬਾਜ਼ਾਰ ਆ ਵੱਛੀ ਤੇ ਪੈਂਤੀ ਹਜ਼ਾਰ ਦੀ ਆ, ਤੀਹ ਦੀ ਦੇ ਦਾਂਗੇ,
ਹਾਂਜੀ। ਹੋਰ ਕਰ ਦੋਗੇ ਮਾਣ ਮੌਕੇ ਤੇ?
ਕਰ ਦਾਂਗੇ ਭਾਜੀ। ਫੜਾਉਣ ਵਾਲੀ ਗੱਲ ਕਰਨੀ ਭਾਜੀ ਅੱਜ, ਕੋਈ ਮੰਨ ਲਓ ਵੀ ਆਪਣੇ ਪੈਸੇ ਘਟਣ ਦੇ ਜੇ ਕੋਈ ਮਾਲ ਚ ਖਲੋਤੇ ਕੋਈ ਯਕੀਨ ਕਰੇ ਗੱਲ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ ਮੌਕੇ ਤੇ।
ਸੌਦਾ ਹੋ ਜਾਊਗਾ ਭਾਜੀ।
ਤੇ ਹੁਣ ਆਹ ਜਿਹੜੀ ਗਾਂ ਜੀ?
ਇਹ ਭਾਈ ਨੌ ਸਾਢੇ ਨੌ ਵਜੇ ਬੰਦਾ ਤੁਹਾਨੂੰ ਦੱਸਿਆ ਚੋ ਕੇ ਗਿਆ ਜੇ।
ਹਾਂਜੀ।
ਤੇ ਆਹ ਵੇਖ ਲਓ ਵੱਛੀ, ਚਲੋ ਕਿੰਨੀ ਬਣ ਗਈ ਹੈ।
ਥਣ ਜਿਹੜਾ ਚੰਗਾ ਲੱਗਾ ਤਰ੍ਹਾਂ ਦੇ
ਥਾਨ ਤੇ ਬਹੁਤ ਵਧੀਆ ਲੱਗਾ, ਆਖੋ ਚਵਾ ਬੜਾ ਵਧੀਆ ਭਾਜੀ ਇਹਨੂੰ ਆਖੋ।
ਆਹ ਦੇਖ ਸਕਦੇ ਜੀ।
ਕੋਈ ਨਿਆਣਾ ਨਹੀਂ, ਕੋਈ ਭਾੜਾ ਨਹੀਂ, ਜਿੱਧਰੋਂ ਦੀ ਮਰਜ਼ੀ ਚੋਲੋ ਆਖੋ ਆਖੋ।
ਠੀਕ ਹੈ ਜੀ।
ਵੱਛੀ ਭਾਈ ਨਵਾਲੀ ਧਵਾਲੀ ਹੋਵੇ ਨਾ, ਥੋੜੀ ਟਾਈਮ ਨਾਲ ਬੰਦਾ ਚੋਂਦਾ ਤੇ ਵੱਛੀ ਵੱਛੀ ਹੈ।
ਤੇ ਹਾਂਜੀ, ਕਿੰਨੇ ਕੁ ਦੁੱਧ ਵਾਲੀ ਆ ਇਹ?
ਵੀ ਜੀ ਹੁਣ ਦੁੱਧ ਹੋਊਗਾ ਵੱਛੀ ਕੋ ਦਸ ਕਿਲੋ, ਬਾਰਾਂ ਤੇਰਾਂ ਕਿਲੋ ਵੱਛੀ ਹੁਣ ਵੀ ਦੁੱਧ ਕਰ ਦੂਗੀ ਜੇ ਕੋਈ ਸਾਂਭ ਵਾਲਾ ਵੀਰ ਲੈ ਜੇ ਤੇ, ਕਿਉਂਕਿ ਤੁਹਾਨੂੰ ਪਤਾ ਸਾਡੀ ਮਜਬੂਰੀ ਬਣ ਗਈ ਹੈ।
ਹਾਂਜੀ। ਅੱਛਾ। ਹਾਂਜੀ।
ਨਹੀਂ ਤੇ ਇਦਾਂ ਗਾਵਾਂ ਭਾਜੀ ਪਾਉਣੀਆਂ ਹੀ ਨਹੀਂ ਸੀ, ਨਵਾ ਧਵਾ ਕੇ ਧਲਿਆਰਾ ਸ਼ਲਿਆਰਾ ਪਾ ਕੇ ਐਂ ਵੱਛੀਆਂ ਜਰਾ ਲਿਸ਼ਕਾ ਕੇ ਪਾਉਣੀਆਂ।
ਹਾਂਜੀ ਹਾਂਜੀ।
ਭਾਜੀ ਵੱਛੀ ਦੀ ਫੇਸ ਕੁਆਲਿਟੀ ਤੇ ਜਾਤ ਨਸਲ ਤੇ ਥਣ ਲੇਵਾ ਬਾਹਲਾ ਹੀ ਜ਼ਿਆਦਾ।
ਬਾਕੀ ਰੰਗ ਰੂਪ ਦੀ ਚੰਗੀ ਆ, ਥੱਲਿਓਂ ਵੀ ਸਫਾਈ ਚ।
ਵੱਛੀ ਸਿਰਫ ਹੁਣ ਚਵਾਈ ਲੇਟ ਹੋਈ ਵੱਛੀ ਦੀ।
ਇੱਕ ਵਾਰੀ ਚਿਹਰਾ ਕਰੇ ਇਹਦਾ ਇੱਧਰ ਨੂੰ।
ਭਾਈ ਕੈਮਰਾ ਕੁਮਰਾ ਮਾਰੋ, ਬਹੁਤ ਹੀ ਚੰਗੀ ਹੈ। ਅੱਜ ਸਾਡੀ ਮਜਬੂਰੀ ਹੈ, ਪਰ ਭੈਣ ਭਰਾਵਾਂ ਵਾਲੀ ਤੋਹਫੇ ਜੇ।
ਚਲੋ ਫਿਰ ਬੰਦ ਹੈ। ਬਾਕੀ ਇਹ ਵੀ ਚਲੋ ਜੇ ਇਹੋ ਜਿਹੀ ਵੈੜ ਗਾਂ ਤਿਆਰ ਹੋ ਜਾਂਦੀ ਹੈ ਤੇ ਚੰਗੀ ਰਕਮ ਨਾਲ ਜੋੜ ਦਿੰਦੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੱਛੀ ਤੇ ਭਾਈ ਚਾਲੀ ਹਜ਼ਾਰ ਕਰਨ ਦੀ ਜੇ, ਦੇ ਦਈਏ ਤੀਹ ਦੀ,
ਹਾਂਜੀ। ਕਰ ਦੋ ਛੋਟ ਛਾਟ ਹੋਰ।
ਅਠਾਈ ਦੀ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ।
ਅੱਜ ਤੋਂ ਮਜਬੂਰੀ ਆਪਣੇ ਅੱਜ ਬਣ ਗਿਆ ਰੁਪਏ ਜੀ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ, ਅੱਜ ਮਾਲ ਦੇ ਦੇਣਾ ਵਾ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ, ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਪਰ ਆਪਾਂ ਇੱਕ ਗੱਲ ਕਹਿੰਦੇ ਆ ਰੁਪਏ ਜੀ, ਸਾਡੇ ਘਰੇ ਕੋਈ ਦੋ ਡੰਗ ਚੋਲੇ, ਚਾਰ ਡੰਗ ਚੋਲੇ ਆ, ਇੱਥੋਂ ਤਸੱਲੀ ਕਰ ਲੇ ਆਪਣੀ, ਠੀਕ ਹੈ ਨਾ।
ਹਾਂਜੀ। ਠੀਕ ਹੈ, ਜੋ ਵੀ ਹੈ ਇੱਥੋਂ ਹੀ ਵੇਖ ਕੇ ਲੈ ਜੇ ਹਨਾ।
ਪਤਾ ਸਾਡੇ ਡੰਗਰਾਂ ਨੂੰ ਭਾਜੀ ਹੁਣ ਇਹ ਵੀ ਜੇ ਤਾਂ ਬੰਦਾ ਆ ਗਿਆ ਹਰਿਆ ਪੈ ਗਿਆ, ਨਹੀਂ ਤੇ ਉਹ ਚੌਕਰ ਹੈਗਾ, ਅਸੀਂ ਤੂੜੀ ਪਾ ਦੇਣੀ ਆ ਤੇ ਵਿਚਾਰੀਆਂ ਨੂੰ ਪਾਣੀ ਢਾ ਦੇਣਾ ਮਾਤਾ ਨੇ, ਬੜਾ ਕੰਮ ਔਖਾ ਹੋ ਗਿਆ ਨਾਲ ਦੇ ਕਰਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਚਲੋ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।